ਹਾਂਜੀ, welcome to my YouTube channel Sandhu vlogs and talk ਦੇ ਵਿੱਚ। ਅੱਜ ਆਪਾਂ ਇੱਕ ਜਲਦੀ ਜਲਦੀ ਬਣਨ ਵਾਲੀ ਸਬਜ਼ੀ ਨੂੰ ਬਣਾ ਰਹੇ ਹਾਂ, ਜਿਹੜੀ ਕਿ ਸਾਰਿਆਂ ਦੇ ਕੰਮ ਆ ਜਾ ਸਕਦੀ ਹੈ। ਉਹ ਹਸਬੰਡ ਵੀ ਬਣਾ ਸਕਦਾ ਤੇ ਵਾਈਫ ਵੀ ਬਣਾ ਸਕਦੀ ਆ। ਬਾਹਰਲੇ ਦੇਸ਼ਾਂ ਦੇ ਵਿੱਚ ਆਪਾਂ ਥੋੜੇ ਟਾਇਰਡ ਹੁੰਨੇ ਆ, ਕਈ ਵਾਰੀ ਕੋਈ ਕਹਿ ਦਿੰਦਾ ਅੱਜ ਆਹ ਨਾ ਕਰੀਏ, ਅੱਜ ਜੋ ਨਾ ਕਰੀਏ, ਤੇ ਉਹਦੇ ਲਈ ਫਿਰ ਮੈਂ ਇੱਕ ਥੋੜੀ ਫਾਸਟ ਡਿਸ਼ ਤਿਆਰ ਕੀਤੀ ਹੈ, ਜਿਹੜੀ ਕਿ ਆਪਾਂ ਈਜ਼ੀਲੀ ਬਣਾ ਸਕਦੇ ਹਾਂ। ਉਹ ਬਾ ਤੁਸੀਂ ਵੀ ਲਾਈਕ ਕਰੋਗੇ ਤੇ ਕਿਵੇਂ ਬਣਦੀ ਹੈ ਉਹ ਮੈਂ ਤੁਹਾਨੂੰ ਦੱਸਣ ਲੱਗਿਆ। ਪਲੀਜ਼ ਫੋਲੋ ਮੀ। ਹਾਂਜੀ, ਉਹਦੇ ਲਈ ਆਪਾਂ ਨੂੰ ਕੁਝ ਕੁ ਚੀਜ਼ਾਂ ਦੀ ਲੋੜ ਹੈਗੀ ਆ ਤੇ ਉਹ ਤੁਸੀਂ ਵੀ ਲੈ ਸਕਦੇ ਹੋ ਆਰਾਮ ਨਾਲ। ਤੇ ਉਹਦੇ ਲਈ ਮੈਂ ਤਿੰਨ ਟਮਾਟਰ ਲੈ ਲਏ ਆ, ਪੰਜ ਸੱਤ ਮਸ਼ਰੂਮ ਲੈ ਲਏ ਆ, ਤਿੰਨ ਕੁ ਲਸਣ ਲੈ ਲਏ ਆ, ਡੰਡੀਆਂ ਤਿੰਨ ਕੁ ਡੰਡੀਆਂ ਲੈ ਲਈਆਂ, ਇੱਕ ਸ਼ਿਮਲਾ ਮਿਰਚ ਲੈ ਲਈ ਆ ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਲੈ ਲਈਆਂ ਆ। ਸੌਰੀ, ਆ ਵੀ ਮਿਰਚਾਂ ਹੀ ਨੇ, ਆਸਟ੍ਰੇਲੀਆ ਦੇ ਵਿੱਚ ਇਹੋ ਜਿਹੀਆਂ ਮਿਰਚਾਂ ਪਾਈਆਂ ਜਾਂਦੀਆਂ ਨੇ ਤੇ ਤੁਸੀਂ ਨਾਰਮਲੀ ਆ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਇਹ ਵੀ ਯੂਜ਼ ਕਰ ਲਈ। ਇਹਦੇ ਲਈ ਆਪਾਂ ਨੂੰ ਇੱਕ ਦਹੀਂ ਵੀ ਚਾਹੀਦਾ, ਇੱਕ ਦਹੀਂ ਚਾਹੀਦਾ ਤੇ ਇੱਕ ਆਪਾਂ ਪਨੀਰ ਲਿਆ, ਜਿਹੜਾ ਕਿ ਆਪਾਂ ਆਸਟ੍ਰੇਲੀਆ ਦੇ ਵਿੱਚ ਯੂਜ਼ ਕਰਦੇ ਹਾਂ। ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਪਰ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਵੀ ਸਾਡੇ ਪਨੀਰ ਐਵੇਂ ਦਾ ਹੁੰਦਾ। ਇਸ ਕਰਕੇ ਮੈਂ ਤਾਂ ਕਰਕੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਸੀ, ਸੋ ਤੁਹਾਨੂੰ ਵੀ ਪਤਾ ਚੱਲ ਜੇ। So let's start. ਤੋ ਸਭ ਤੋਂ ਪਹਿਲਾਂ ਆਪਾਂ ਨੂੰ ਮਸ਼ਰੂਮ ਨੂੰ ਇਹ ਇਹਦਾ ਮੈਂ ਨਾਮ ਦਿੱਤਾ ਫਟਾਫਟ ਸਬਜ਼ੀ, ਜਿਹੜੀ ਕਿ ਝਟਪਟ ਬਣ ਜਾਂਦੀ ਹੈ। ਇਸ ਕਰਕੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਵੀ ਇਹਦੇ ਵਿੱਚ ਆਪਾਂ ਜ਼ਿਆਦਾ ਇਹਦੀ ਕੱਟ ਵੱਢ ਨਹੀਂ ਕਰਨੀ, ਬਸ ਨਾਰਮਲੀ ਇੱਕ ਐਂ ਚੀਰਾ ਦੇ ਦੇਣਾ, ਇੱਕ ਐਂ ਚੀਰਾ ਦੇ ਦੇਣਾ, ਬਸ। ਜਿੰਨੇ ਵੀ ਮਸ਼ਰੂਮ ਹੈਗੇ ਆਪਣੇ, ਆਪਾਂ ਫਟਾਫਟ ਇਹਨਾਂ ਦੇ ਐਵੇਂ ਚੀਰਾ ਦੇਤਾ ਤੇ ਬਸ ਤੁਸੀਂ ਦੇਖ ਲਿਓ, ਕਿਉਂਕਿ ਤਾਂ ਹੀ ਤਾਂ ਇਹਨੂੰ ਫਟਾਫਟ ਸਬਜ਼ੀ ਕਹਿੰਦੇ ਆਪਾਂ, ਵੀ ਬਾਹਲੇ ਚੱਕਰਾਂ 'ਚ ਪੈਣ ਦੀ ਕੋਈ ਲੋੜ ਨਹੀਂ ਹੈਗੀ। ਜਿਹੜੇ ਵੀ ਆਪਣੇ ਵੀਰ ਭੈਣ ਭਰਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਿੱਥੇ ਵੀ ਰਹਿੰਦੇ, ਉਹਨਾਂ ਲਈ ਇਹ ਬਹੁਤ ਫਾਇਦੇਮੰਦ ਤੇ ਬੜਾ ਹੀ ਈਜ਼ੀ ਹੈਗਾ ਆ ਵੀ ਜਿਹਨੂੰ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ। ਆਪਾਂ ਚਾਰ ਕੱਟ ਦੇ ਲਏ, ਹੁਣ ਆਪਾਂ ਟਮਾਟਰਾਂ ਦੀ ਵਾਰੀ ਆ ਗਈ। ਇਹਨਾਂ ਨੂੰ ਆਪਾਂ ਰੱਖ ਲਾਂਗੇ ਪਾਸੇ ਪਲੇਟ ਦੇ ਵਿੱਚ। ਟਮਾਟਰਾਂ ਨੂੰ ਟਮਾਟਰਾਂ ਨੂੰ ਆਪਾਂ ਸਿਰਫ ਤੇ ਸਿਰਫ ਚਾਰ ਚੀਰੇ ਦੇਣੇ ਆ, ਇੱਕ ਐ ਨੂੰ, ਇੱਕ ਐ, ਦੈਟਸ ਐਡਾ ਹੀ ਫਾੜੀ ਹੋਣੀ ਚਾਹੀਦੀ ਹੈ ਤੁਹਾਡੀ। ਸਾਰੀਆਂ ਸਬਜ਼ੀਆਂ ਨੂੰ ਐਵੇਂ ਕਰਕੇ ਵੱਡੀਆਂ ਵੱਡੀਆਂ ਚੀਰਨੀਆਂ, ਕੋਈ ਵੀ ਬਰੀਕ ਚੀਰਨ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ। ਇਹ ਬਹੁਤ ਹੀ ਈਜ਼ੀ ਸਟੈਪ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀਆਂ ਮਿਰਚਾਂ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜੀਆਂ ਮਿਰਚਾਂ ਉਹਨਾਂ ਨੂੰ ਤੁਸੀਂ ਕੁਝ ਨਹੀਂ ਕਰਨਾ, ਉਹਨਾਂ ਦੀਆਂ ਡੰਡੀਆਂ ਤੋੜਨੀਆਂ, ਡੰਡੀਆਂ ਤੋੜ ਲਓ।
ਇੱਥੇ ਰੱਖ ਲਓ ਬਸ। ਸ਼ਾਇਦ ਆਹ ਮਿਰਚਾਂ ਨੂੰ ਮੈਂ ਥੋੜ੍ਹਾ ਜਿਹਾ ਚੀਰਾ ਦੇ ਦੇਣਾ, ਕਿਉਂਕਿ ਇਹ ਲਾਈਕ ਸ਼ਿਮਲਾ ਮਿਰਚ ਵਾਂਗੂ ਲੱਗਦੀਆਂ ਨੇ, ਪਰ ਹੈ ਇਹ ਬਹੁਤ ਕੌੜੀਆਂ ਮਿਰਚਾਂ ਨੇ ਇੱਥੋਂ ਦੀਆਂ। ਬਹੁਤ ਹੀ ਈਜ਼ੀ ਸਟੱਫ ਹੈ ਇਹ। ਥੋੜ੍ਹਾ ਜਿਹਾ ਮੈਂ ਅਦਰਕ ਲਿਆ ਸੀਗਾ, ਅਦਰਕ ਦੇ ਤੁਸੀਂ ਤਿੰਨ ਚਾਰ ਗੇੜੇ ਦੇ ਸਕਦੇ ਹੋ। ਲਸਣ ਨੂੰ ਆਪਾਂ ਐਵੇਂ ਹੀ ਰਹਿਣ ਦੇਵਾਂਗੇ, that's it. ਹੁਣ ਆ ਗਈ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਵੀ ਆਪਾਂ ਜ਼ਿਆਦਾ ਬਰੀਕ ਕਰਨ ਦੀ ਕੋਈ ਲੋੜ ਨਹੀਂ ਹੈਗੀ, ਜਸਟ ਨਾਰਮਲ ਲਾਈਕ this. ਇਹਦਾ ਆਹ ਪਾਰਟ ਗੁੱਦਾ ਜਿਹਾ ਕੱਢ ਲਓ, ਇਹਨੂੰ ਗੁੱਦੇ ਨੂੰ ਐਵੇਂ ਆਪਾਂ ਕੱਢ ਲੈਣਾ ਆ। ਇੱਕ ਐਂ ਚੀਰਾ ਦੇ ਦੇਣਾ, ਇੱਕ ਐਂ ਚੀਰਾ ਦੇ ਦੇਣਾ ਤੇ that's it. ਕੁਛ ਨਹੀਂ ਕਰਨਾ, ਵਿਚਾਲੋਂ ਐਵੇਂ ਦੇ ਦਿਓ ਚੀਰਾ, ਐਵੇਂ ਦੇ ਦੇਣਾ ਚੀਰਾ, ਐਵੇਂ ਦੇ ਦੇਣਾ ਚੀਰਾ। ਤੇ ਆਹ ਗੁੱਦਾ ਜਿਹਾ ਪਲੀਜ਼ ਜ਼ਰੂਰ ਕੱਢ ਲਿਓ। ਕਈਆਂ ਨੂੰ ਲਾਈਕ ਹੋਊਗਾ ਉਹ ਰੱਖ ਸਕਦੇ ਨੇ, ਪਰ ਜ਼ਿਆਦਾ ਬੈਟਰ ਤਾਂ ਇਹੀ ਹੋਊਗਾ ਵੀ ਤੁਸੀਂ ਇਹਨੂੰ ਬਾਹਰ ਕੱਢ ਲਓ। ਬਸ ਇੰਨਾ ਹੀ ਕੰਮ ਹੈ। ਇੱਕ ਸ਼ਿਮਲਾ ਮਿਰਚ ਬਹੁਤ ਹੁੰਦੀ ਹੈ, ਕਿਉਂਕਿ ਜ਼ਿਆਦਾ ਸ਼ਿਮਲਾ ਮਿਰਚ ਪਾਉਂਦੇ ਆਪਣੇ ਕੋਲ ਹੋਰ ਵੀ ਕਾਫੀ ਚੀਜ਼ਾਂ ਹੋ ਜਾਂਦੀਆਂ ਨੇ ਇਹਦੇ ਵਿੱਚ। ਹੁਣ ਆ ਗਈ ਪਨੀਰ ਦੀ ਵਾਰੀ। ਇਹ ਤੁਹਾਡੀ ਮਰਜ਼ੀ ਹੈ, ਜੇ ਤਾਂ ਤੁਹਾਡੇ ਕੋਲੇ ਪਿਆ ਘਰੇ ਤਾਂ ਤੁਸੀਂ ਪਾ ਲਓ, ਅਦਰਵਾਈਜ਼ ਤੁਸੀਂ ਨਾ ਪਾਓ। ਤੇ ਇਹਦੇ ਕਰਕੇ ਸਾਡੇ ਕੋਲੇ ਪਿਆ ਸੀਗਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਵਿੱਚ ਐਡ ਕਰ ਲਿਆ ਵੀ ਚਲੋ ਇਹਦੇ ਨਾਲ ਸ਼ਿਮਲਾ ਮਿਰਚ ਵੀ ਥੋੜ੍ਹਾ ਜਿਹਾ ਹੋਰ ਟੇਸਟ ਆ ਜਾਊਗਾ। ਇਸ ਕਰਕੇ ਮੈਂ ਇਹਨੂੰ ਇੰਨਾ ਕੁ ਲੈ ਲਿਆ, ਇੰਨਾ ਕੁ ਮੈਨੂੰ ਬਹੁਤ ਹੈ। ਸੋ ਆਪਾਂ ਇੰਨਾ ਪੀਸ ਲਿਆ ਛੋਟਾ ਜਿਹਾ, ਬਾਕੀ ਆਪਾਂ ਰੱਖ ਦਿਆਂਗੇ ਕਿਉਂਕਿ ਇਹਦੀ ਆਪਾਂ ਨੂੰ ਬਾਅਦ ਦੇ ਵਿੱਚ ਕੰਮ ਆ ਜਾਊਗਾ ਕਿਸੇ ਹੋਰ ਸਬਜ਼ੀ ਬਣਾਉਣ ਦੇ ਵਿੱਚ। ਇਹਦੇ ਵੀ ਆਪਾਂ ਇਹਦੇ ਥੋੜ੍ਹੇ ਜਿਹੇ ਬਰੀਕ ਪੀਸ ਕੱਟ ਲਿਓ, ਇੰਨਾ ਕੁ ਰੱਖ ਲਿਓ ਪੀਸ, ਲਾਈਕ ਐਡਾ ਕੁ ਪੀਸ ਬਹੁਤ ਹੈ। ਇਹਨੂੰ ਵੀ ਆਪਾਂ ਐਵੇਂ ਰੱਖ ਲੈਣਾ। ਇੱਕ ਆਪਾਂ ਲਾਸਟ ਦੇ ਵਿੱਚ ਗੰਢਾ ਲੈ ਲੈਣੇ ਆ ਦੋ, ਉਹ according to how many people, ਕਿੰਨੇ ਤੁਹਾਡੇ ਘਰੇ ਬੰਦੇ ਆ ਉਸ ਹਿਸਾਬ ਤੇ ਤੁਸੀਂ ਉਹਨਾਂ ਨੂੰ ਚਾਰ ਫਾੜ ਕਰਕੇ ਉਹਨਾਂ ਨੂੰ ਐਵੇਂ ਕਰ ਲੈਣਾ ਹੈ। ਹੁਣ ਜਿਵੇਂ ਲਾਈਕ ਜ਼ਿਆਦਾ ਬਰੀਕ ਨਹੀਂ ਕਰਨੇ, ਇਹਦੇ ਵਿੱਚੋਂ ਐਵੇਂ ਕੱਢ ਲਿਆ, ਇਹਦੇ ਵਿੱਚੋਂ ਐਵੇਂ ਕੱਢ ਲਿਆ, ਐਵੇਂ ਕੱਢ ਲਿਆ, ਐਵੇਂ ਇਹਦੇ ਵਿੱਚੋਂ ਕੱਢ ਲੈਣਾ। ਇਹਦੇ ਹੁਣ ਫਟਾਫਟ ਕੱਢ ਲਏ, ਦੇਖੋ ਐਵੇਂ ਕੱਢ ਲੈਣੇ ਆ ਇਹ ਵਿੱਚੋਂ, ਕੋਈ ਚੀਰਾ ਦੇਣ ਦੀ ਲੋੜ ਨਹੀਂ ਗੀ। ਚਾਰ ਚੀਰੇ ਦੇਣੇ ਆ ਤੇ ਐਵੇਂ ਕੱਢ ਲੈਣੇ ਆ, ਚੌੜਾ ਹੋ ਜਾਊਗਾ ਇਹਦੇ ਨਾਲ।
ਨੈਕਸਟ ਗੰਢੇ ਵਿੱਚ ਤੁਹਾਨੂੰ ਈਜ਼ੀ ਹੋ ਜਾਊਗਾ ਦੱਸਣਾ। ਇੱਕ ਐਂ ਚੀਰਾ ਦੇਣਾ, ਇੱਕ ਐਂ ਚੀਰਾ ਦੇਣਾ ਗਾ, that's it. ਤੇ ਐਂ ਇਹਨੂੰ ਕੱਢ ਲੈਣਾ ਵਿੱਚੋਂ, ਇਹਦੇ ਵਿੱਚੋਂ ਕੱਢ ਲੈਣਾ ਹੈ ਬਸ ਐਂ ਕਰਕੇ। ਆਪਣੇ ਗੰਢੇ ਵੀ ਤਿਆਰ ਨੇ ਆਲਮੋਸਟ ਸਾਰੇ। ਸੌਰੀ, ਥੋੜੇ ਕੌੜੇ ਨੇ। ਆਪਣੀ ਇਹ ਸਾਰੀ ਸਬਜ਼ੀ ਕੱਟੀ ਗਈ ਤੁਹਾਡੇ ਸਾਹਮਣੇ। ਜਿਹੜੀ ਜ਼ਿਆਦਾ ਮੋਟੀ ਇਹੋ ਜਿਹੀ ਗੰਢ, ਉਹਨੂੰ ਸਾਈਡ ਤੇ ਕੱਢ ਦਿਓ, ਕਿਉਂਕਿ ਉਹਦੇ ਨਾਲ ਜ਼ਿਆਦਾ ਕੌੜਾ। ਉਸ ਤੋਂ ਬਾਅਦ ਆਪਾਂ ਲੈਣਾ ਜੀ ਦਹੀਂ, ਯੋਗਰਟ। ਕਿਸੇ ਵੀ ਭਾਂਡੇ ਦੇ ਵਿੱਚ ਐਟਲੀਸਟ ਪੰਜ ਤੋਂ ਛੇ ਚਮਚੇ ਲੈ ਲਓ ਤੁਸੀਂ। ਇਹਨੂੰ ਥੋੜ੍ਹਾ ਜਿਹਾ ਮਿਕਸ ਕਰੋ, ਕਿਉਂਕਿ ਇਹ ਸਬਜ਼ੀ ਦੇ ਵਿੱਚ ਆਪਾਂ ਸਿੱਧਾ ਮਸਾਲੇ ਨਹੀਂ ਪਾ ਸਕਦੇ, ਕਿਉਂਕਿ ਇਹ ਕਾਫੀ ਮੋਟੀ ਕੱਟੀ ਹੋਈ ਸਬਜ਼ੀ ਆ ਤੇ ਇਹਦੇ ਕਾਰਨ ਇਹ ਫਿਰ ਕੁਝ ਚੀਜ਼ਾਂ ਦੇ ਉੱਤੇ ਹੀ ਮਸਾਲਾ ਲੱਗਿਆ ਰਹਿ ਜਾਊਗਾ, ਸਾਰੀਆਂ ਚੀਜ਼ਾਂ ਤੇ ਮਸਾਲਾ ਆਪਣਾ ਨਹੀਂ ਲੱਗੂਗਾ। ਇਸ ਕਰਕੇ ਇਹਦੇ ਲਈ ਮੈਂ ਦਹੀਂ ਲਿਆ ਥੋੜ੍ਹਾ ਜਿਹਾ, ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਪਾਏ ਮਸਾਲੇ। ਇਹਦੇ ਵਿੱਚ ਤੁਸੀਂ ਲੈ ਲਓ ਇੱਕ ਸਪੂਨ ਲੈ ਸਕਦੇ ਹੋ, ਮੇਰੇ ਕੋਲ ਆਇਆ ਇਸ ਕਰਕੇ ਮੈਂ ਇਹ ਦੋ ਲਊਂਗਾ। ਇੱਕ ਮੈਂ ਕਿਚਨ ਕਿੰਗ ਲੈ ਲਿਆ, ਤੁਸੀਂ ਹਾਫ ਸਪੂਨ ਕਿਚਨ ਕਿੰਗ ਦਾ ਲੈ ਸਕਦੇ ਹੋ। ਇੱਕ ਹਲਦੀ ਲੈ ਸਕਦੇ ਹੋ। ਬਾਕੀ ਥੋੜ੍ਹਾ ਜਿਹਾ ਜੀਰਾ ਇਹਦੇ ਵਿੱਚ ਮਾੜਾ ਜਿਹਾ ਰਲਾ ਲਓ ਬਸ। ਤੇ ਇਹਨੂੰ ਚੰਗੀ ਤਰ੍ਹਾਂ, ਹਾਂ ਜੇ ਤੁਹਾਡੇ ਕੋਲੇ ਦੇਗੀ ਮਿਰਚ ਹੈਗੀ ਆ ਜਾਂ ਕੁਛ ਹੋਰ ਤਰ੍ਹਾਂ ਦੀ ਕੋਈ ਵੀ ਵੈਰਾਈਟੀ ਹੈਗੀ ਆ, ਕੋਈ ਹੋਰ ਮਸਾਲਾ ਪਾਉਣਾ ਚਾਹੁੰਦੇ ਹੋ, ਆਪਦੇ ਟੇਸਟ ਅਨੁਸਾਰ ਤੁਸੀਂ ਈਜ਼ੀਲੀ ਇਹਦੇ ਵਿੱਚ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ, ਪੂਰੀ ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰੋਗੇ ਤੇ ਇਹਦਾ ਕਲਰ ਬਦਲ ਕੇ ਐਵੇਂ ਦਾ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਫਿਰ ਮਸਾਲਾ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ। ਤੁਸੀਂ ਕੋਈ ਵੀ ਭਾਂਡੇ ਦੇ ਵਿੱਚ, ਜ਼ਿਆਦਾ ਵੱਡਾ ਭਾਂਡਾ ਨਾ ਹੋਵੇ, ਕਿਉਂਕਿ ਉਹਦੇ ਫਰਾਈ ਪੈਨ ਲਿਆ ਆਪਾਂ, ਇਹਨੂੰ ਪਹਿਲਾਂ ਥੋੜ੍ਹਾ ਹੀਟ ਕੀਤਾ ਤੇ ਗਰਮ ਹੁੰਦਾ, ਉਹਦੇ ਵਿੱਚ ਆਪਾਂ ਤੁਸੀਂ ਨਾਰਮਲ ਘਿਓ ਵੀ ਲੈ ਸਕਦੇ ਹੋ, ਮੈਂ ਦੇਸੀ ਘਿਓ ਲਿਆ ਹੈਗਾ, ਪਰ ਤੁਸੀਂ ਕੋਈ ਹੋਰ ਆਇਲ ਵੀ ਯੂਜ਼ ਕਰ ਸਕਦੇ ਹੋ ਜਿਹੜਾ ਤੁਸੀਂ ਨਾਰਮਲੀ ਯੂਜ਼ ਕਰਦੇ ਹੋ ਆਪਦੇ ਘਰ ਦੇ ਵਿੱਚ। ਇਹਦੇ ਮੈਂ ਐਟਲੀਸਟ ਤਿੰਨ ਚਮਚੇ ਤੱਕ ਪਾਵਾਂਗਾ, ਕਿਉਂਕਿ ਮੇਰੇ ਚਮਚੇ ਛੋਟੇ ਆ, ਇਸ ਕਰਕੇ ਮੈਨੂੰ ਇੰਨੇ ਆਇਲ ਦੀ ਜ਼ਰੂਰਤ ਹੈ। ਇਹਨਾਂ ਨੂੰ ਆਪਾਂ ਗਰਮ ਹੋਣ ਦੇ ਲਈ ਛੱਡ ਦਾਂਗੇ ਤੇ ਉੱਤੋਂ ਮੈਂ ਛੱਡ ਦਿੱਤਾ।
ਇਹਦੇ ਵਿੱਚ ਆਪਾਂ ਥੋੜਾ ਜਿਹਾ ਜੀਰਾ ਪਾ ਦਿਆਂਗੇ, ਭੁੰਨ ਲਾਂਗੇ। ਥੋੜਾ ਜੀਰਾ ਭੁੰਨ ਲਿਆ, ਤੇਲ ਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਕੱਢ ਲੈਣ ਦਿਆਂਗੇ। ਥੋੜਾ ਗਰਮ ਹੋ ਗਿਆ ਜਦੋਂ, ਫਿਰ ਉਸ ਤੋਂ ਬਾਅਦ ਆਪਾਂ ਵੇਟ ਕਰਾਂਗੇ ਦੋ ਮਿੰਟ, ਜਦੋਂ ਤੱਕ ਇਹ ਪੂਰੀ ਤਰ੍ਹਾਂ ਗਰਮ ਹੋ ਜਾਂਦਾ, ਉਦੋਂ ਸਟ੍ਰੇਟ ਅਵੇ ਆਪਾਂ ਸਬਜ਼ੀਆਂ ਪਾ ਦੇਣੀਆਂ। ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਆ। ਬਸ ਇਹਦੇ ਲਈ ਆਪਾਂ ਜ਼ਿਆਦਾ ਐਫਰਟਸ ਕਰਨ ਦੀ ਲੋੜ ਨਹੀਂ ਹੈਗੀ ਕਿ ਥੋੜੇ ਜਿਹੇ ਐਫਰਟਸ ਦੇ ਨਾਲ ਹੀ ਆਪਾਂ ਬਹੁਤ ਜਲਦੀ ਵਿਦਇਨ ਫਿਫਟੀ ਟਵੰਟੀ ਮਿੰਟਸ ਦੇ ਵਿੱਚ ਆਪਾਂ ਇਹਨੂੰ ਸਬਜ਼ੀ ਨੂੰ ਤਿਆਰ ਕਰ ਸਕਦੇ ਹਾਂ। ਆਪਣੀ ਆਲਮੋਸਟ ਗਰਮ ਹੋ ਗਿਆ ਸਾਰਾ ਕੁਝ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਮੈਂ ਸਲੋਲੀ ਪਾ ਰਿਹਾ, ਥੋੜਾ ਜਿਹਾ ਪਹਿਲਾਂ ਇਹਨੂੰ ਉਹ ਕਰ ਲੈਣਾ। ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਦੇਣਾ ਵੀ ਸਾਰੇ ਕਿਤੇ ਆਇਲ ਚੰਗੀ ਤਰ੍ਹਾਂ ਲੱਗ ਜਾਵੇ। ਪੰਦਰਾਂ ਮਿੰਟ ਕੁੱਕ ਕਰਨ ਤੋਂ ਬਾਅਦ ਬਸ ਇਹਦੇ ਵਿੱਚ ਆਪਾਂ ਨਾਰਮਲੀ ਜਿਹੜੀ ਆਪਾਂ ਦਹੀਂ ਦੇ ਵਿੱਚ ਸਾਰੇ ਮਸਾਲੇ ਘੋਲੇ ਸੀਗੇ, ਉਹਨਾਂ ਨੂੰ ਐਂ ਕਰਕੇ ਪਾ ਦੇਣਾ। ਥੋੜਾ ਜਿਹਾ ਖਿਲਾਰ ਕੇ ਜੇ ਪਾ ਦਿਓ, ਕਿਉਂਕਿ ਥੋੜੇ ਜਿਹੇ ਸਾਰੀਆਂ ਸਬਜ਼ੀਆਂ ਕੁੱਕ ਹੋ ਗਈਆਂ ਤੇ ਜਿਹੜਾ ਮਸਾਲਾ ਸੀ ਉਹ ਈਜ਼ੀਲੀ ਹੁਣ ਇਹਨੂੰ ਅਬਜ਼ਰਵ ਕਰਕੇ ਆਪਣੇ ਆਪ ਭੁੰਨ ਜਾਊ। ਲਾਈਕ ਦੇਖੋ, ਆਪਣੇ ਗੰਢੇ ਵੀ ਕਾਫੀ ਸੌਫਟ ਹੋ ਗਏ ਆ, ਪਨੀਰ ਵੀ ਬਹੁਤ ਵਧੀਆ ਕੁੱਕ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਬਸ ਇਹਨੂੰ ਹੁਣ ਥੋੜਾ ਟਾਈਮ ਆਪਾਂ ਹੋਰ ਛੱਡ ਦਿਆਂਗੇ ਤੇ ਫਿਰ ਇਹ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਜਾਊਗਾ ਤੇ ਸਟ੍ਰੇਟ ਵੇ ਇਹ ਖਾਣ ਲਈ ਰੈਡੀ ਹੈ। ਆਪਣਾ ਮਸਾਲਾ ਪੂਰੀ ਤਰ੍ਹਾਂ ਭੁੰਨ ਚੁੱਕਿਆ ਸੀਗਾ ਤੇ ਆ ਪੂਰੀ ਤਰ੍ਹਾਂ ਨਾਲ ਹੁਣ ਸਬਜ਼ੀ ਆਪਣੀ ਤਿਆਰ ਹੋ ਚੁੱਕੀ ਆ। ਇਹ ਖਾਣ ਦੇ ਲਈ ਬਿਲਕੁਲ ਰੈਡੀ ਆ ਤੇ ਇਹਨੂੰ ਤੁਸੀਂ ਸਵੇਰ ਵਾਸਤੇ ਰੈਪ ਦੇ ਵਿੱਚ ਲਾ ਕੇ ਵੀ ਲੈ ਕੇ ਨਾਲ ਜਾ ਸਕਦੇ ਹੋ। ਮਾਰਨਿੰਗ ਦੇ ਵਿੱਚ ਵੀ ਬ੍ਰੇਕਫਾਸਟ ਵੀ ਵਧੀਆ ਇਹ, ਕਿਉਂਕਿ ਆਲ vegetables ਨੇ। ਤੇ ਬਾਕੀ ਹੁਣ ਤੁਸੀਂ ਡਿਨਰ ਦੇ ਵਿੱਚ ਵੀ ਰੋਟੀ ਦੇ ਨਾਲ ਖਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸਬਜ਼ੀ, ਕੋਈ ਟਮਾਟਰ ਟਮੂਟਰ ਸਾਰੇ ਵਿੱਚ ਐ ਪੂਰੀ ਤਰ੍ਹਾਂ ਨਾਲ ਵਧੀਆ ਬਣ ਚੁੱਕੇ ਨੇ, ਗੰਢੇ ਸਾਰਾ ਕੁਝ ਸੌਫਟ ਹੋ ਚੁੱਕੇ ਨੇ। ਸੋ ਤੁਸੀਂ ਵੀ ਇਸ ਨੂੰ ਘਰੇ ਜ਼ਰੂਰ ਟਰਾਈ ਕਰਿਓ ਇੱਕ ਵਾਰੀ। Thank you so much ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।